ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੋ ਗਏ ਤੇ ਸਾਜਰੇ ਸਾਜਰੇ ਤਿਆਰ। ਅੱਜ ਜਾ ਕੇ ਆਉਣਾ ਨੈਣਾ ਦੇਵੀ ਕਿ ਨਹੀਂ, ਅਨੰਦਪੁਰ ਸਾਹਿਬ ਵੀ ਜਾਊਂਗੇ। ਸਾਜਰੇ ਦਾ ਟਾਈਮ ਹੋ ਗਿਆ 5:30 ਵਜੇ ਦਾ, 7 ਕੁ ਵਜੇ ਕਹਿੰਦੇ ਤੁਰਨਾ ਏ। ਬਾਕੀ ਦੇਖਦੇ ਹਾਂ ਹੁਣ ਕਦ ਤੁਰਦੇ ਆ। ਉਧਰ ਮਾਸੜ ਲੱਗਿਆ ਵਾ, ਚਰੀ ਬੀਜੀ ਤੀ, ਜਿਹੜੇ ਬੂਟੇ ਗੁੱਡੇ ਤੇ ਕੱਲ੍ਹ, ਉਹਨਾਂ ਦਾ ਕੱਖ ਚੱਕਣਾ। ਇੱਕ ਚ ਵਾੜ ਵੇਚ ਕੇ ਚਰੀ ਦੀ ਤੇ ਦੁਬਾਰਾ ਬੀਜਤੀ ਤੀ, ਲੱਗ ਗਈ ਜੰਮਣ ਮਾੜੀ। ਚੱਕੋਗੇ? ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ। ਹੋਰ ਫਿਰ ਤਿਆਰੀ ਹੈ?
ਹੈਂ?
ਤਿਆਰੀ ਹੈ?
ਨਹੀਂ, ਤਿਆਰੀ ਨਹੀਂ ਹੈਗੀ।
ਹਾਂ।
ਤਿਆਰੀ ਘਰ ਨਹੀਂ ਨਾ ਕੋਈ ਹੈਗਾ।
ਅੱਛਾ।
ਮੈਂ ਤੁਹਾਨੂੰ 15 ਦਿਨ ਪਹਿਲਾਂ ਦੱਸਤਾ 27 ਤਰੀਕ ਦਾ ਸਾਡਾ ਪ੍ਰੋਗਰਾਮ ਮਿੱਥਿਆ ਹੋਇਆ।
ਹਾਂ, ਹਾਂ। ਠੀਕ ਹੈ। ਮੰਮੀ ਡੈਡੀ ਗਏ ਵੇ ਹੈਂ?
ਮੰਮੀ ਡੈਡੀ ਗਏ ਵੇ ਕੱਲ੍ਹ ਦੇ, ਕੱਲ੍ਹ ਨੂੰ ਆਉਣਾ ਹਲੇ।
ਅੱਛਾ।
ਫਿਰ ਘਰ ਨਹੀਂ ਕੋਈ ਹੈਗਾ।
ਹਾਂ, ਇਹ ਤਾਂ ਹੈ। ਨਾਲੇ ਉੱਥੇ ਫਿਰ ਹਨੇਰਾ ਹੋ ਜਾਣਾ, ਕਿਆ ਪਤਾ ਇਹਨਾਂ ਨੇ।
ਹਾਂ।
ਤੈਨੂੰ ਪਤਾ ਵੀ ਸਲਾਹਾਂ ਫਿਰ ਗਇਆਂ ਦੀਆਂ ਹੋਰ ਹੋ ਜਾਂਦੀਆਂ ਏ।
ਹਾਂ, ਫਿਰ ਅਗਲਾ ਮੰਨਦਾ ਨਹੀਂ, ਅਗਲਾ ਕਹਿੰਦਾ ਚੱਲ ਫਲਾਣੇ ਪਾਸੇ ਨੂੰ।
ਫਿਰ ਨਾਲੇ ਹੋਰ ਹੈ, ਜੇ ਕਹੋ ਆਪਾਂ ਸ਼ਾਮ ਨੂੰ ਆਉਣਾ ਵੀ ਉੱਥੇ ਤੇ, ਅਗਲਾ ਕਹਿੰਦਾ ਚੱਲ ਪੈਣਾ ਹੀ ਹੈ ਜਾ ਕੇ, ਚੱਲਦੇ ਆ ਤੜਕੇ ਤੱਕ ਚੱਲਦੇ ਆ, ਐਂ ਚੱਲਦੇ ਆ।
ਬੱਸ ਪਰ ਜਾਣਾ, ਬੱਸ ਪਰ ਆਉਣਾ, ਫਿਰ ਗੱਲ ਹੋਰ ਹੁੰਦੀ।
ਹਾਂ।
ਹੁਣ ਟਰੈਕਟਰ ਪਰ ਆ, ਫਿਰ ਅਗਲਾ ਕਹਿੰਦਾ ਵੀ ਚੱਲ ਆਏ ਵੀ ਫਲਾਣੇ ਪਾਸੇ ਨੂੰ ਘੁੰਮ ਚੱਲਦੇ, ਇੱਕ ਦਿਨ ਦਾ ਕੋਈ ਚੱਕਰ ਨਹੀਂ। ਗੱਲ ਵੀ ਕੁਛ ਨਹੀਂ, ਟਾਈਮ ਹੋਵੇ ਫਿਰ ਇੱਕ ਦਿਨ ਦਾ ਚੱਕਰ ਨਹੀਂ।
ਹਾਂ, ਹਾਂ।
ਤਾਂ ਕਰਕੇ ਦੇਖਦੇ ਆ ਪਰਸੋਂ ਚੌਥੇ ਨੂੰ ਜਾਣੀ ਟਰਾਲੀ ਜਿਹੜੀ ਦੂਜੀ, ਉਹਦੇ ਪਰ ਜੇ ਲੋਟ ਲੱਗ ਗਿਆ।
ਠੀਕ ਆ।
ਵੀ ਉਹਦੇ ਪਰ ਚਲੀ ਜਾਊਂਗਾ ਉੱਥੇ ਤੱਕ।
ਹਾਂ, ਹਾਂ।
ਉੱਧਰ ਦੇ ਆਪਣਾ ਬੱਸ ਚੜ੍ਹ ਆਊਂਗਾ।
ਉਹ ਇਹ ਤਾਂ ਹੈ।
ਵੀ ਇੱਕਣਾ।
ਆ ਧਾਨ ਸਹੀ ਦੇ ਵੀ ਦੋ ਬੀਜ ਲੱਗਦੇ ਮੈਨੂੰ ਸਰਬੀ ਦੇ ਵੀ।
ਸਰਬ ਜੀ ਦੋ ਬੀਜ ਆ ਘਟ ਗਏ ਇਹਨਾਂ ਦਾ ਬੀਜ।
ਅੱਛਾ, ਆ ਦੇਖ ਲੈ ਜੀ, ਦੇਖਦੇ ਉਰੇ ਤੇ।
ਹਾਂ, ਇੱਥੇ ਤੇ ਫਿਰ ਅਲੱਗ ਬੀਜ ਇਹਨਾਂ ਦਾ।
ਹਾਂ, ਆ ਵੀ ਅਲੱਗ ਦਿਖਦਾ, ਆਹ
ਪਹਿਲਾਂ ਇਹਦਾ ਵੀ ਲੱਗ ਜਾਣਾ, ਫਿਰ ਆਹ ਹੋਰ ਲਾਉਣਾ ਪੈਣਾ।
ਹਾਂ, ਹਾਂ, ਹਾਂ।
ਬਾਕੀ ਕੰਮ ਹੈ ਜਿਹੜਾ ਇਸ ਟਾਈਮ ਹੁੰਦਾ।
ਹਾਂ, ਗਰਮੀ
ਕੱਲ੍ਹ ਵੀ ਅਸੀਂ ਵੀਡੀਓ 'ਚ ਲਿਖਿਆ ਵੀ ਬਹੁਤ ਗਰਮੀ ਆ, ਹਰੇਕ ਹੀ ਕਹਿੰਦਾ ਵੀ ਗਰਮੀ ਬਹੁਤ ਆ।
ਹਾਂ, ਹਾਂ।
ਇੱਕ ਬਾਈ ਨੇ ਕਮੈਂਟ ਵੀ ਕਰਿਆ ਤਾ, ਕਹਿੰਦਾ ਏਸੀ ਲਾ ਕੇ ਫਿਰ ਏਸੀ ਥੱਲੇ ਬਹਿ ਜਾਓ।
ਹਾਂ, ਹਾਂ।
ਵੀ ਚੱਲ ਬੈਠੇ ਤਾਂ ਹੈਗੇ ਏਸੀ ਥੱਲੇ ਹੀ ਬੈਠਦੇ ਆ, ਚੱਲ ਵਿਹਲੇ ਆ।
ਪਰ ਕੰਮ ਵੀ ਜ਼ਰੂਰੀ ਹੈ।
ਹੁਣ ਆਹ ਢੇਰੀਆਂ ਪਰਸੋਂ ਦੀਆਂ ਲੱਗੀਆਂ ਹੋਈਆਂ। ਚੱਕਦਾ ਪਰਸੋਂ ਵੀ ਸਾਡੇ ਗਰਮੀ ਬਹੁਤ ਹੀ, ਵੀ ਚੱਲ ਕੱਲ੍ਹ ਨੂੰ ਚੱਕਦੇ ਆ, ਫਿਰ ਮੀਂਹ ਪੈ ਗਿਆ।
ਨਾਲੇ ਯਾਰ ਸਵੇਰੇ 4 ਵਜੇ ਉੱਠ ਕੇ 7-8 ਵਜੇ ਤੱਕ ਜਿੰਨਾ ਮਰਜ਼ੀ ਕੰਮ ਕਰ ਲਾ।
ਹੁਣ ਇਸ ਟਾਈਮ ਚੱਲ ਗਰਮੀ ਹੁਣ ਵੀ ਆਉਂਦੀ ਹੈ, ਪਰ ਜਾਣੀ ਹੁਣ ਧੁੱਪਾਂ ਤੇ ਫਾਇਦਾ।
ਹਾਂ, ਹਾਂ, ਚੱਲ।
ਜਿਹੜਾ ਪਿੰਡਾ ਫੂਕ ਨਹੀਂ ਹੁੰਦਾ ਹੈਗਾ।
ਸਵੇਰ ਸ਼ਾਮ ਆਪਣਾ ਕੰਮ ਨਿਬੇੜ ਕੇ ਦਿਨ ਦਿਨ ਏਸੀ ਬੈਠ ਕੇ, ਕੋਈ ਮਾੜੀ ਗੱਲ ਨਹੀਂ।
ਗਰਮੀ ਤਾਂ ਇੰਨੀ ਕੁ ਚਾਹੀਦੀ ਵੀ ਆਉਣੀ ਗਰਮੀ ਨਾ ਆਏ ਫਿਰ ਸਰੀਰ ਕਾਹਦਾ?
ਹਾਂ, ਹਾਂ। ਇਹ ਤਾਂ ਹੈ।
ਗਰਮੀ ਕਾਹਦਾ ਸਰੀਰ ਬਣ ਜਾਂਦਾ ਹੈ ਨਾ। ਪਰ ਜਿਹੜਾ ਧੁੱਪਾਂ ਦਾ ਸੇਕ ਦਿਨ ਵਿੱਚ ਮਾਰਦਾ, ਉਹ ਖਰਾਬ ਕਰਦਾ। ਸ਼ਾਮਾਂ ਹੋਵੇ ਫਿਰ ਜਿੰਨਾ ਮਰਜ਼ੀ ਕੰਮ, ਗਰਮੀ ਨਹੀਂ ਚੱਕਣੀ।
ਪਰ ਇੱਕ ਦੇਖ ਲੈ ਧਾਨ, ਮੈਂ ਨਾ ਮਹੀਨੇ ਦੇ ਉੱਪਰ ਹੋ ਗਏ,
ਇਹ 22 ਤਰੀਕ, ਇਹ ਵੀ ਜਿਹੜੇ 26 ਨੂੰ।
ਸਭ ਦੇ ਹੀ ਹੁਣ ਡੇਢ ਮਹੀਨੇ ਦੇ ਗੇੜ ਹੋ ਗਏ।
ਮਹੀਨੇ ਦੇ ਹੋ ਗਏ ਸਮਝ ਲੈ।
ਇਹ ਮਹੀਨੇ ਦੇ ਹੋ ਗਏ, ਆਪਣੇ ਡੇਢ ਮਹੀਨੇ ਦੇ ਹੋ ਗਏ ਦੂਏ।
ਡੇਢ ਦੇ ਹੋ ਗਏ।
ਪਰ ਦੇਖ ਲੈ, ਸਾਰੇ ਇੱਕੋ ਜਿਹੇ ਹੋ ਗਏ ਹੁਣ ਦੇਖਣ ਨੂੰ।
ਯਾਰ,
ਆ ਲੇਟ ਅਗੇਤੇ।
ਹਾਂ, ਬਰਾਬਰ ਹੋ ਜਾਣੇ।
ਸਭ ਬਰਾਬਰ ਹੋ ਜਾਣੇ।
10 ਦਿਨ ਲੇਟ ਲੱਗੇ ਵੇ।
ਪਰ ਇਹਦੀ ਰੰਗ ਵੀ ਦੇਖ ਕਿੰਨਾ ਵਧੀਆ ਲੱਗਦਾ।
ਰੰਗ ਫਿਰ ਹੁਣ ਤੈਨੂੰ ਪਤਾ ਵੀ ਜ਼ੋਰ ਇਹ ਮਹੀਨੇ ਵਿੱਚ ਲੱਗਿਆ ਹੋਣਾ।
ਹਾਂ, ਪੂਰਾ ਲੱਗਿਆ ਵਾ ਜ਼ੋਰ ਹੈ ਨਾ।
ਹਾਂਜੀ, ਜਦ ਤੇ ਲੱਗ ਗਏ ਵੀਰੇ ਜ਼ੋਰ ਹੈ।
ਐਤਕੀਂ ਉਹੀ ਕੰਮ ਹੋਇਆ ਵੀ 30 ਦਿਨ ਵੀ ਨਹੀਂ ਆਉਣ ਦਿੱਤੇ ਰੇਹ ਨੂੰ ਪੂਰੇ ਕਰਨੇ ਨੂੰ।
ਹਰੇਕ ਨੇ ਹੀ, ਇੱਕ ਵੀ ਅਸੀਂ ਕਰਿਆ।
ਸਭ ਨੇ ਹੀ।
ਮੈਂ ਹੁਣ 25 ਕੁ ਦਿਨ ਚ ਪੂਰਾ ਹੋ ਗਿਆ ਤਾ।
ਹਾਂ।
ਜਦ ਹਫ਼ਤੇ ਕਾ ਫੇਰ ਗਿਆ, ਫੇਰ ਲਾਈਨਾਂ ਦੇਖਣ ਪੀਲੀਆਂ ਪੀਲੀਆਂ।
ਹਾਂ, ਹਾਂ।
ਫੇਰ ਲਿਆ ਜਾ ਕੇ। ਤਾਂ ਮੈਂ ਤਾਂ ਫੇਰ ਸਵਾ ਮਹੀਨਾ ਹੋ ਗਿਆ ਪੂਰਾ।
ਅਸੀਂ ਵੀ ਕੱਲ੍ਹ ਅਪਟੇਰਾ ਫਟੂਰਾ ਜੀ ਗੇਰਤੀ ਐ, ਚਵੀ ਉਧਰ ਰਹਿ ਗਈ, ਉਹ ਜਿਹੜੇ ਫਾਰਮ ਕੋਲ ਲੇਟ ਲਾਏ ਤੇ।
ਮੈਂ ਵੀ ਹੁਣ ਆਇਆ ਜੀ, ਦੇਖਿਆ ਉੱਥੇ ਬੈਠ ਕੇ ਦੇਖਣ ਲੱਗਾ, ਜੰਮਣ ਲੱਗੀ ਵੀ। ਪਰਸੋਂ ਬੀਜੀ ਤੀ, ਹਲੇ ਇਸ ਟਾਈਮ ਬੀਜੀ ਨਹੀਂ ਤੀ।
ਹਾਂ, ਹਾਂ।
9 ਕੁ ਵਜੇ ਬੀਜੀ ਇਹ।
ਮਤਲਬ ਪਰਸੋਂ, ਜਾਣੀ ਕਿ ਕੱਲ੍ਹ ਨੂੰ ਸਵੇਰ ਤੱਕ ਜਾਂ ਸ਼ਾਮ ਤੱਕ ਐਂ ਲੱਗ ਜੂ ਦੇਖਣ।
ਅੱਜ ਸ਼ਾਮ ਤੱਕ ਪੂਰੀ ਦਿਖਣ ਲੱਗ ਜੂ, ਹੁਣ ਬਹੁਤ ਦਿਖਦੀ ਆ।
ਇਹ ਤਾਂ ਹੈ।
ਤੇ ਮੈਂ ਕਿਹਾ ਚੱਲ ਢੇਰੀਆਂ ਚੱਕ ਦਿੰਦੇ, ਨਾਲੇ ਠੰਡਾ ਮੌਸਮ ਉੱਪਰ।
ਅੱਛਾ, ਜਿਹੜੀ ਕੱਲ੍ਹ ਸਵੇਰੇ ਕਣੀਆਂ ਜਿਹੀਆਂ ਪਈਆਂ, ਉਹਨਾਂ ਨੇ ਵੀ ਬਹੁਤ ਫਾਇਦਾ ਕਰਤਾ।
ਪਿਛਲੀ ਜਰੀ ਨੂੰ ਵੀ ਇੱਕਣੇ ਹੋਇਆ ਤਾ।
ਹਾਂ।
ਉਹ ਫਿਰ ਜਿਹੜਾ ਉੱਪਰ ਦਾਣਾ ਪਿਆ ਨਾ, ਉਹ ਵੀ ਜੰਮਿਆ ਆਉਂਦਾ।
ਇਹ ਤਾਂ ਹੈ।
ਨਾਲੇ ਖੇਤ ਨਹੀਂ ਸੁੱਕਦਾ ਹੈਗਾ। ਹੁਣ ਇਹ ਨਾ ਸੁੱਕਣਾ ਤਾਂ ਅੱਜ ਬੱਦਲਬਾਈ ਹੋਈ ਵੀ, ਦੇਖੀ ਜਾਂਦੀ ਮੀਂਹ ਪੈਂਦਾ ਕਿ ਨਹੀਂ। ਵੀ ਆਪਾਂ ਨੂੰ ਇੱਕ ਵਹਿਮ ਜਿਹਾ ਹੀ ਹੋਇਆ ਵੀ ਮੀਂਹ ਹੋਰ ਪਾਸੇ ਵੀ ਪੈਂਦਾ ਕਈ ਪਾਸੇ। ਹੁਣ ਮੈਨੂੰ ਕੱਲ੍ਹ ਬਾਈ ਦਾ ਫੋਨ ਆਇਆ, ਉਹਦਾ ਕਹਿੰਦਾ ਸਾਡੇ ਵੀ ਇੱਕੇ ਮੀਂਹ ਪਿਆ ਵਾ ਜਦ ਧਾਨ ਲੱਗੇ ਤੇ।
ਹਾਂ।
ਪਤਾ ਨਹੀਂ ਆ ਪਾਣੀ ਕਿੱਥੇ ਦਿਖਾਈ ਜਾਂਦੇ ਵੀ ਬਹੁਤ ਪੈਂਦਾ।
ਮੈਨੂੰ ਯਾਰ ਕੱਲ੍ਹ ਪਰਸੋਂ ਹੁਣ ਕੌਣ ਕਹਵੇ, ਕਹਿੰਦਾ ਮੈਂ ਇੱਧਰੋਂ ਗਿਆ ਤਾਂ ਪਤਾ ਨਹੀਂ ਕਿਹੜੇ ਪਿੰਡ ਕੰਨੀ ਨੂੰ, ਕਹਿੰਦਾ ਉਹ ਕਹਿੰਦੇ ਬਾਈ ਆ ਜਿਹੜਾ ਹੁਣ ਮੀਂਹ ਪਿਆ ਪਰਸੋਂ ਉੱਥੇ, ਕਹਿੰਦੇ ਸਾਡੇ ਪਹਿਲੇ ਹੀ ਮੀਂਹ ਪਿਆ ਇਹ।
ਇੱਕਣੇ ਮੈਂ ਉਹੀ ਦੱਸਦਾ ਵੀ ਚੱਲ ਸਾਨੂੰ, ਅਸੀਂ ਤਾਂ ਕਹਿੰਦੇ ਵੀ ਪਾਣੀ ਦੀ ਸਾਨੂੰ ਬਹੁਤੀ ਲੋੜ ਨਹੀਂ।
ਹਾਂ, ਹਾਂ।
ਮੌਸਮ ਠੰਡਾ ਜਿਹਾ ਰਹੇ ਹਿਸਾਬ ਹੁਣ ਵੀ ਭਰੇ ਖੜੇ, ਮੋਟਰਾਂ ਵਿਹਲੀਆਂ ਖੜੀਆਂ।
ਆ ਦੇਖ ਲੈ, ਹੁਣ ਵੀ ਭਰੇ ਖੜੇ ਆ ਲੈ। ਹਾਂ, ਮੋਟਰਾਂ ਵਿਹਲੀਆਂ ਖੜੀਆਂ।
ਵੀ ਇੱਕ ਨਾ ਹੁਣ ਤਾਂ ਹੀ ਪਾਣੀ ਸੁੱਕਦਾ, ਪਹਿਲਾਂ ਪਹਿਲਾਂ ਹੁੰਦਾ। ਨਾਲੇ ਜੇ ਧੁੱਪਾਂ ਹੋਵੇ ਜ਼ਿਆਦਾ, ਉਹਦੇ 'ਚ ਹੁੰਦਾ।
ਅੱਛਾ, ਗੰਨੇ ਵੀ ਸੈੱਟ ਜੇ ਹੋ ਗਏ ਹੁਣ। ਲੇਕਿਨ ਉਹ ਸਾਡਾ ਚੋਈ ਵਾਲਾ ਗੰਨਾ ਦੇਖਿਆ ਉੱਪਰ ਦੇ ਸਾਰਾ ਸੁੱਕੇ ਸੁੱਕੇ ਹੋਇਆ ਪਤਾ।
ਉਹ ਸੁੱਕਿਆ ਹੋਇਆ।
ਹੁਣ ਹਰਾ ਹੋ ਗਿਆ ਸਾਰਾ ਹੀ।
ਮੌਸਮ ਸਾਰਾ ਮੀਂਹ ਦੇ ਚੱਕਰ।
ਮੀਂਹ ਦੇ ਚੱਕਰ ਤਾਂ।
ਪਹਿਲਾਂ ਬਿਮਾਰੀ ਕਿੰਨੀ ਪਈ ਛੋਟੇ ਬੂਟੇ।
ਹਾਂ।
ਧੁੱਪਾਂ ਕਰਕੇ ਮੀਂਹ ਨਾ ਪਿਆ ਤਾਂ ਕਰਕੇ, ਫਿਰ ਦੋ ਕੁ ਝੜੀਆਂ ਜਿਹੀਆਂ ਲੱਗੀਆਂ ਥੋੜ੍ਹੀਆਂ ਜਿਹੀਆਂ। ਪਿਆ 6-6, 7-7 ਘੰਟੇ ਪਿਆ ਹੌਲੀ।
ਪਰ ਜਿੱਥੇ ਹੈਗੀ ਤੀ ਉੱਥੇ ਰੁਕ ਗਈ ਉਹ।
ਉੱਥੇ ਰੁਕ ਗਈ।
ਦੂਏ ਬੂਟੇ ਨਾਲ ਫਰਕ ਨਹੀਂ ਪਿਆ।
ਚੱਲ ਪਏ ਬੂਟੇ ਨੂੰ ਕੋਈ ਨਹੀਂ ਫਰਕ ਪਿਆ। ਮੌਸਮ ਦਾ ਚੱਕਰ ਹੁੰਦਾ ਸਾਰੇ।
ਮੌਸਮ ਦਾ ਚੱਕਰ ਹੈ।
ਗੰਨੇ ਇੰਨੇ ਜੇ ਕਾਮਯਾਬ ਹੋ ਗਏ। ਬੂਟੇ ਦੇਖੇ ਮੈਂ।
ਬੂਟੇ ਦੇਖ ਲੈ, ਕਾਲੇ ਪਏ ਐਨ ਹੁਣ।
ਮੈਂ ਦੋ ਵਾਰ ਯੂਰੀਆ ਪਾਇਆ ਆ। ਇਹਦੇ ਹਲੇ ਪੱਤੇ ਉੱਪਰ ਘੱਟ ਦਿਖਦੇ, ਮੇਰੇ ਦੇਖੀ ਇੱਕ ਪੱਤੇ ਨਵੇਂ ਫੁੱਟੇ ਵੀ ਕਿਹੋ ਜਿਹੇ ਲੱਗਦੇ ਆ। ਅੱਛਾ। ਲੈ ਲੈ, ਉਹਨਾਂ ਨੇ ਲੱਗ ਨਿਸ਼ਾਨੀ ਜਿਹੀ ਹੁੰਦੀ ਆ। ਵੀ ਇੱਕਣਾ ਫਿਰ ਇਹਨਾਂ ਤੇ ਪਾਇਆ। ਇਹਨਾਂ ਦੇਸੀ ਰੇਹ ਵੀ ਪਾਇਆ, ਯੂਰੀਆ ਪਾਇਆ, ਇੰਨੇ ਦਿਖਣ ਲੱਗ ਨਹੀਂ ਲੈਣਾ, ਇਹ ਖੜ ਗਈਆਂ ਹੁੰਦੀਆਂ।
ਫਰਕ ਤਾਂ ਪੈਂਦਾ ਜੀ ਇਹਦਾ।
ਮੈਨੂੰ 4 ਕੁ ਦਿਨ ਚ ਫਰਕ ਦਿਖਣ ਲੱਗ ਗਿਆ।
ਹਾਂ, ਹਾਂ।
ਇੰਨੇ ਚ ਰੇਹ ਪਾਏ ਤੇ।
ਚਲੋ ਦੇਖਦੇ ਹਾਂ ਹੁਣ, ਦੇਖਦੇ ਹਾਂ ਜੱਗੇ ਹੋਰਾਂ ਨੂੰ ਕਦ ਕੁ ਆਉਂਦੇ ਆ।
ਜੱਗੇ ਨਹੀਂ, ਕੱਲ੍ਹ ਤਾਂ 5 ਵਜੇ ਕਹਿੰਦੇ, ਫਿਰ 6 ਵਜੇ ਕਹਿੰਦੇ, ਉਹੀ 8-8 ਵੱਜ ਜਾਣੇ ਨਾ।
8-9 ਵੱਜ ਜਾਣੇ ਤੁਰਦਿਆਂ ਨੂੰ।
ਹਾਂ।
ਚਲੋ ਦੇਖਦੇ ਹਾਂ ਜਦ ਤੁਰ ਕੇ ਆ ਗਏ।
ਆਉਂਗੇ ਸ਼ਾਮ ਨੂੰ।
ਹਾਂ, ਹਾਂ।
ਬਸ, ਬਸ ਫਿਰ।
ਇੱਕ ਦਿਨ ਦੇ ਟੂਰ ਆ ਬਸ।
ਨਹੀਂ, ਚਾਹੀਦਾ ਇਹ ਗਰਮੀ ਵਿੱਚ ਤਾਂ ਇੰਨਾ ਹੀ ਚਾਹੀਦਾ।
ਹਾਂ, ਹਾਂ।
ਗਰਮੀ ਹੈ ਬਹੁਤ।
ਬਹੁਤ ਜ਼ਿਆਦਾ।
ਫਿਰ ਗਾਹਾਂ ਕੰਮ ਤੁਰਨੇ ਵਾਲਾ ਜ਼ਿਆਦਾ। ਇੱਕ ਚੜ੍ਹਾਈ ਦਾ ਕੰਮ ਹੈ।
ਇਹ ਤਾਂ ਹੈ।
ਫਿਰ ਉੱਥੇ ਪਹਾੜੀ ਏਰੀਏ 'ਚ ਮੀਂਹ ਘੜੀ 'ਚ ਪੈ ਜਾਂਦਾ, ਗਰਮ ਸਰਦ ਦਾ।
ਹਾਂ, ਹਾਂ।
ਜਿਹੜੀ ਇੱਕ ਬੁਖਾਰ ਚੜ੍ਹਦਾ, ਹੋਰ ਇੱਕ ਜੇ ਤਾਂ ਸਿੱਧਾ ਬੁਖਾਰ ਚੜ੍ਹ ਜਾਵੇ, ਉਹ ਉਤਰ ਜਾਂਦਾ।
ਜਿਹੜਾ ਇੱਕ ਗਰਮ ਸਰਦ ਹੋ ਕੇ ਚੜ੍ਹਦਾ, ਉਹ ਵੀ ਔਖਾ ਹੈ।
ਉਲਝਾ ਲੈਂਦਾ ਬੰਦਾ।
ਹਾਂ, ਹਾਂ।
ਨਹੀਂ ਤਾਂ ਪਾਪਾ ਉਲਝਾਇਆ ਪਿਆ ਤਾਂ।
ਹਾਂ, ਹਾਂ। ਉਹ ਵੀ ਉਦਣ ਜਿੱਦਣ ਮੰਡ ਤੇ ਕੱਖ ਲੈ ਕੇ ਭਾਲ ਨੂੰ ਘੁੰਮ ਕੇ ਆਇਆ ਏ। ਕਣੀਆਂ, ਮੀਂਹ ਪੈ ਗਿਆ ਉਹਦੇ ਪਰ। ਪਹਿਲਾਂ ਭਿੱਜਿਆ ਵਾ ਗਰਮੀ ਗੱਲ, ਸਾਈਕਲ ਚਲਾ ਕੇ ਆਇਆ ਤਾਂ ਉੱਪਰ ਕਣੀਆਂ ਪੈ ਗਈਆਂ।
ਇੱਕਣਾ ਚੱਕਰ।
ਚਲੋ, ਦੇਖਦੇ ਹਾਂ ਜੀ ਫਿਰ।
ਤਾਂ ਸਾਜਰੇ ਗੋਹੇ ਦਾ ਭਰ ਕੇ ਆਪਣਾ।
ਠੀਕ, ਵਿਹਲਾ ਹੁਣ।
ਬਸ ਵਿਹਲੇ ਹੀ ਆ, ਇੱਕ ਕੱਖ ਵੱਢਣੇ ਮੈਸਾਂ ਨੂੰ। ਹੋਰ ਮਿਸਤਰੀ ਹਲੇ ਕੋਈ ਹੈ ਹੀ ਨਹੀਂ, ਹੁਣ ਨਾ ਕੰਮ ਹੈ ਕੋਈ ਮਿਸਤਰੀਆਂ ਦਾ।
ਇਹ ਤਾਂ ਲੱਗ ਗਈ ਲੱਗਣ?
ਯਾਰ ਲੱਗੀ।
ਅੱਛਾ।
ਦੋ ਤਿੰਨ ਵਾਰ ਖਾ ਲਈਆਂ।
ਹਾਂ।
ਬਸ ਹੁਣ ਜਾਣੀ ਹਲੇ ਕੰਮ ਚੱਲਿਆ।
ਹਾਂ।
ਬਸ ਇੰਨਾ ਕੁ ਸਰੀ ਜਾਂਦਾ, ਇਹਦੇ ਕੋਫਤੇ ਬਣ ਜਾਣੇ।
ਠੀਕ, ਠੀਕ ਹੈ।
ਸਮਝਿਆ? ਘੀਆ ਊਂ ਨਹੀਂ ਸਵਾਦ ਲੱਗਦੀ ਹੁਣ।
ਇਹ ਤਾਂ ਹੈ।
ਊਂ ਤਾਂ ਜੇ ਸਬਜ਼ੀ ਕਹਦੇ ਉਹ ਤਾਂ ਹੈ ਠੀਕ ਹੈ, ਠੰਡੀ ਹੈ ਚੀਜ਼।
ਹਾਂ।
ਪਰ ਹੁਣ ਖਾਂਦਾ ਨਹੀਂ ਕੋਈ ਨਿਆਣਾ ਤਾਂ ਕੋਈ ਘੀਆ ਦਾ ਨਾਂ, ਘੀਆ ਕੱਦੂ।
ਅਸੀਂ ਘਰ ਭਿੰਡੀ ਦੇ ਬੂਟੇ ਲਾਏ ਪਏ ਆ, ਮੈਂ ਕਹਿੰਦਾ ਨਜ਼ਾਰਾ ਲਿਆਂਦਾ ਪਿਆ ਏ।
ਭਿੰਡੀਆਂ ਦਾ ਨਜ਼ਾਰਾ ਲਿਆ। ਹੁਣ ਜਿਹੜੇ ਆ ਕੋਫਤੇ ਬਣ ਜਾਂਦੇ, ਕੋਫਤੇ ਵਾਲੀ ਸਬਜ਼ੀ ਵਧੀਆ।
ਹਾਂ, ਉਹ ਵਧੀਆ ਲੱਗਦੀ ਹੈ।
ਪਹਿਲਾਂ ਪੰਜ ਚਾਰ ਤਾਂ ਊਂ ਖਾ ਹੋ ਜਾਂਦੇ ਆ।
ਇਹ ਤਾਂ ਹੈ।
ਵੀ ਇੱਕਣ ਚੱਲੀ ਜਾਂਦਾ ਕੰਮ।
ਲਓ ਜੀ, ਤਿਆਰੀ ਹੈ ਜੀ, ਟਰਾਲੀ ਤਿਆਰ ਹੈ, ਪਰ ਬੰਦਾ ਹਾਲੇ ਕੋਈ ਨਹੀਂ ਪਹੁੰਚਦਾ।
ਪਹੁੰਚ ਗਿਆ, ਠੀਕ ਹੈ, ਨਹੀਂ ਸਕੰਜਾ ਪਾ ਲੂੰਗੇ।
ਮਿਲੋ ਇਧਰ ਡੀਸੀ ਨੂੰ, ਪ੍ਰਧਾਨ ਜੀ।
ਪਹੁੰਚ ਗਿਆ, ਠੀਕ ਹੈ, ਨਹੀਂ ਸਕੰਜਾ ਪਾ ਲੂੰਗੇ।
ਲਓ ਜੀ, ਪੰਜ ਬੰਦੇ ਪਹੁੰਚੇ ਹਾਲੇ। ਸਕੰਜਾ ਹੋਵੇ, ਫਿਰ ਸਕੰਜੇ ਪਾਉਣਾ ਪੈਣਾ।
ਲੱਗੇ ਵੀਰੇ।
ਬੁਲਾ ਭਾਈ ਜੱਗੇ ਨੂੰ। ਲਓ ਜੀ, ਸਲਾਹਾਂ ਚੱਲਦੀਆਂ ਹਾਲੇ।
ਜੱਗੇ।
ਸਭ ਕੰਨਾਂ ਨੂੰ ਫੋਨ ਲਾਈ ਬੈਠੇ ਆ।
ਤਰਪਾਲ ਨਾ ਖੋਲੇ ਕੰਡੇ ਦੀ।
ਇੱਧਰ ਮਹਿਕ ਵੀ ਆ ਗਿਆ। ਆ ਰਹੇ ਆ ਬੰਦੇ, ਹੌਲੀ ਹੌਲੀ ਆ ਰਹੇ ਆ।
ਪ੍ਰਧਾਨ ਜੀ, ਇਹ ਤਰਪਾਲ ਨਾ ਖੋਲੇ।
ਹਾਂ।
ਤਾਂ ਕਹਿਣਾ ਬਾਅਦ ਚ ਅਸੀਂ ਵੀ ਪਾ ਕੇ।
ਲਓ ਜੀ, ਡੀਸੀ ਪਹੁੰਚ ਗਿਆ ਬੈਗ ਲੈ ਕੇ। ਡੀਸੀ ਬੈਗ 'ਚ ਪਿਆ ਪਿਆ।
ਨਹੀਂ, ਗੱਲ ਬਣੀ ਨਹੀਂ। ਜਿੰਨਾ ਡੀਸੀ ਦਾ ਬੈਗ ਆ, ਤੇਰਾ ਤਾਂ ਕੁਝ ਵੀ ਨਹੀਂ ਹੈਗਾ ਯਾਰ।
ਤੇਰਾ ਲੈ।
ਡੀਸੀ ਦਾ ਬੈਗ ਦੇਖ ਤੂੰ।
ਡੀਸੀ ਦਾ ਬੈਗ ਦੇਖ, ਪਹਿਲਾਂ ਦਿਖਾਈਂ ਮਾੜਾ ਜਿਹਾ।
ਚੱਕ ਕੇ ਦੇਖ ਤੂੰ ਸੈਂਪਲ ਲੈ।
ਦੇਖ ਬੈਗ, ਦੂਜੇ ਪਾਸੇ ਘੁਮਾਏ।
ਮੈਂ ਤਾਂ ਛੇ ਸੱਤ ਜਣੇ ਦਾ।
ਇਹਨੂੰ ਅਲਮ ਕਲਮ ਦੇਖ ਕਿੰਨਾ ਲੱਗਿਆ ਵਾ। ਟੋਪੀ ਵੀ ਨਾਲ।
ਟੋਪੀ ਵੀ ਨਾਲ।
ਤੇਰਾ ਬੈਗ ਕਿਆ, ਇਹਦੇ ਮੂਹਰੇ ਕੁਝ ਵੀ ਨਹੀਂ।
ਤੇਰਾ ਤਾਂ ਲੱਭਣਾ
ਜਿਹਦੇ ਵਿੱਚ ਬਾਦੀ ਲੱਭਣਾ।
ਇਹਦੇ ਤਾਂ ਦੋ ਸ਼ਰਟਾਂ, ਇੱਕ ਲੋਅਰ ਆ, ਬਸ ਇੱਕ ਤੌਲੀਆ ਹੈ।
ਇੱਕ ਹੋਰ।
ਬਾਕੀ ਉਹਦੇ ਚ ਇੱਕ ਹੋਰ ਆ, ਰੇਨਕੋਟ ਆ।
ਰੇਨਕੋਟ ਹੈ, ਜੇ ਮੀਂਹ ਆ ਗਿਆ ਬਾਕੀ ਬੰਦੇ ਭਿੱਜੂਗੇ, ਇਹ ਇਕੱਲਾ ਬਚੂਗਾ।
ਇੱਕ ਬਾਹਰ 250 ਰੁਪਏ ਲੱਗੀ ਜਾਣਾ ਮਾੜਾ ਜਿਹਾ।
ਮੀਂਹ ਪਊਗਾ?
ਨਹੀਂ, ਨਹੀਂ। ਹਾਂ। ਲੋੜ ਪੈਂਦੀ ਰਹਿੰਦੀ ਯਾਰ ਇਸੇ ਮੌਸਮ ਵਿੱਚ।
ਐਂ ਕਰ, ਉਹ ਜੱਗੇ, ਆਹ ਕੰਬਲ ਪਾ ਦੇ ਵਿੱਚ।
ਅੱਛਾ, ਡੀਸੀ ਜਾਂਦਾ ਰਹਿੰਦਾ।
ਮੱਕੀ ਪਾ ਦਈਏ ਫਿਰ ਅਸੀਂ ਆਪਣੇ।
ਨਾ, ਨਾ, ਕੰਬਲ ਪਾ ਦੇ।
ਮੱਕੀ ਪਾ ਦਈਏ ਬੈਗ 10 ਕਿਲੋ।
ਕੰਬਲ ਪਾ ਦੇ, ਕੰਬਲ।
ਇਹਨੂੰ ਨਹੀਂ ਪਤਾ।
ਅਸਲ 'ਚ ਡੀਸੀ ਜਾਂਦਾ ਰਹਿੰਦਾ ਨਾ।
ਨਹੀਂ ਪਤਾ।
ਓ ਸੁੱਖੀ, ਤੈਨੂੰ ਤਾਂ ਇੱਥੇ ਹੀ ਬਾੜ ਲੈਣਾ।
ਡੀਸੀ ਦਾ ਬੈਗ, ਡੀਸੀ ਦਾ ਬੈਗ।
ਹੈਂ? ਨਾ, ਨਾ, ਤੈਨੂੰ ਬਾੜਨਾ ਹੀ ਚ।
ਹੈਲੋ।
ਤੁਹਾਨੂੰ ਨਹੀਂ ਪਤਾ ਇਹਦੇ ਬਾਰੇ।
ਹਾਂ।
ਦੱਸ ਦੇ ਫਿਰ। ਤੁਸੀਂ ਕਹਿਣਾ, ਮੇਰੇ ਕੋਲ ਜੱਗੇ ਕਰਨ ਲੱਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਗਵਾਂਢੀ ਨੂੰ ਵੀ ਲਾਉਂਦਾ ਆਪਣੇ ਨੂੰ ਛੱਡਿਆ। ਵਰਿੰਦਰ ਛੱਡਿਆ ਜਾਂਦਾ ਤਾ। ਹੋਰ ਨਹੀਂ। ਆ ਜਾਣਾ ਹੌਲੀ ਹੌਲੀ ਇਕੱਠੇ ਹੁੰਦੇ ਆ।
ਲਓ ਜੀ, ਪੂਰੀ ਪਹੁੰਚ ਗਿਆ। ਤੈਨੂੰ ਉਡੀਕ ਉਡੀਕ ਕੇ ਸਾਰੇ ਬੱਸ ਚੜ੍ਹ ਗਏ।
ਬੱਸੇ ਚੜ੍ਹ ਗਏ?
ਹਾਂ।
ਚਲ ਆਪਾਂ ਟਰੈਕਟਰ ਲੈ ਜਾਂਦੇ ਆ।
ਉਹ ਕਹਿੰਦੇ ਤੁਸੀਂ ਟਰੈਕਟਰ ਲੈ ਕੇ ਆ ਜਾਓ ਹੌਲੀ ਰਸਤੇ ਚ ਨੂੰ, ਵੀ ਅਸੀਂ ਚੱਲਦੇ ਜਾਨੂੰ।
ਬਸ ਠੀਕ ਆ, ਫਿਰ ਤਾਂ ਕੰਮ ਲੋਟ ਆ।
ਤੂੰ ਲੇਟ ਹੋ ਗਿਆ?
ਤੂੰ ਲੇਟ ਹੋ ਗਿਆ।
ਡੰਗਰਾਂ ਦਾ ਕਰਦਾ ਤਾ।
ਅੱਛਾ, ਹੁਣ ਵਿਹਲਾ ਹੋ ਗਿਆ? ਹਾਂ। ਪੈਂਟ ਵੀ ਨਵੀਂ ਪਾਈ ਫਿਰਦਾ ਅੱਜ।
ਨਾ, ਲੋਅਰ ਆ।
ਅੱਜ ਗੱਡੀ ਲੱਗਦੀ ਮੈਨੂੰ।
ਹਾਂ, ਅੱਧੀ ਆ।
ਅੱਛਾ। ਉਹ ਗਏ ਜੀ ਗੱਦੇ ਲੈਣ।
ਕਿੱਥੇ ਤੇ, ਅੱਡੇ ਪਰ ਤੇ?
ਨਾ ਨਾ, ਪਿੰਡ ਦੇ।
ਪਿੰਡ ਤੇ ਉਹ ਲਾਲੀ ਦਾ?
ਹਾਂ, ਗੰਦੇ ਨਾਲ ਦੇ।
ਹਾਂ ਯਾਰ, ਬਾਈ ਜੀ ਉੱਥੇ ਤੁਰਨਾ ਏ। ਵਿਆਹ ਸ਼ਾਦੀ 'ਚ ਨਹੀਂ ਜਾਣਾ।
ਹਾਂ।
ਵੇਖ ਲੈ, ਕਹਿੰਦਾ ਬੂਟ ਕਿਤੇ ਆਪ ਫਿਰਦਾ ਮੈਨੂੰ ਬੂਟ ਪਾਉਣ ਦਾ।
ਫੋਨ ਵੱਜਦਾ। ਫੋਨ ਵੱਜਦਾ, ਖਾਂ ਜੱਗੇ ਨਾ ਦੇ ਹੁਣ।
ਜੱਗੇ ਦਾ ਨਹੀਂ। ਆਓ ਨਾ।
ਖੋਲਣ ਗਿਆ।
ਮੈਂ ਦੱਸਿਆ ਨਾ, ਮੈਂ ਉੱਥੇ ਤਾਂ ਚੱਪਲਾਂ ਚੱਲਣੀਆਂ।
ਕਹਿੰਦਾ ਬੂਟ ਖੋਲ ਕੇ ਉਹ ਕਰ ਲਵਾਂ। ਦੇਖੀ।
ਹੈਲੋ, ਮੈਂ ਤਾਂ ਇੱਧਰ ਆ ਹੁਣ।
ਲਓ ਜੀ, ਪਹੁੰਚ ਗਈ ਟੀਮ। ਆਪਣੇ ਆਪਣੇ ਦੋ ਦੋ ਵਜਾ ਕੇ ਬਹਿ ਜਾਓ। ਲਓ ਜੀ, ਪਹੁੰਚ ਗਏ ਗੱਦੇ ਲੈ ਕੇ। ਨਾ, ਡੀਸੀ ਦਾ ਬੈਗ ਨਹੀਂ ਭੁੱਲਦੇ। ਨਾ ਨਾ, ਘਰ ਦੇ ਲੱਦਣਾ ਜਾਣ ਲੱਗੇ।
ਨਹੀਂ ਨਹੀਂ, ਨੇੜੇ ਹੀ ਜਾਣਾ ਹੁਣ।
ਨਹੀਂ ਨਹੀਂ, ਟਰੰਕ ਤਾਂ ਚਾਹੀਦਾ ਯਾਰ। ਚਲੋ ਵਿਛਾ ਦੇ।
ਕੱਪੜੇ ਕਿੱਥੇ ਤੇਰੇ? ਕੱਪੜੇ ਲਿਆ ਆਪਣੇ।
ਕੱਪੜੇ।
ਗਾਹਾਂ ਉੱਥੇ ਦੋ ਦਿਨ ਰਹਿਣਾ।
ਡੀਸੀ ਬੈਗ ਦੇ, ਡੀਸੀ ਦਾ ਬੈਗ।
ਡੀਸੀ ਬੈਗ ਦੇਖ ਲੈ।
ਕਿੱਥੇ? ਉਹ ਪਿਆ ਮੰਜੇ ਪਰ। ਦਿਖਾਵਾਂ?
ਚੜ੍ਹ ਵਿੱਚ।
ਕਿਆ ਵਿੱਚ ਬਿਸਕੁਟ ਪਾਈ ਫਿਰਦਾ।
ਚਲੋ ਵੀ ਚਲੋ, ਵਿਛਾਓ ਇਹਨਾਂ ਨੂੰ।
ਪੰਚ ਨੂੰ ਮੈਂ ਦੱਸਦਾ ਹੁਣ ਦੱਸ।
ਲਓ ਜੀ, ਪੰਚ ਪਹੁੰਚ ਗਏ ਆ।
ਮੈਂ ਚਲਾ ਕੇ ਛੱਡਿਆ।
ਸਤਿ ਸ੍ਰੀ ਅਕਾਲ।
ਸਹੀ ਗੱਲ ਆ।
ਆ ਡੀਸੀ ਪਿੱਛੇ ਬਿਠਾ ਲਿਆ, ਮੈਂ ਟਰਾਲੀ ਤਾਂ ਹੀ ਲਾਲ ਹੋਈ ਵੀ ਆ। ਹੈਂ? ਮੈਂ ਟਰਾਲੀ ਤਾਂ ਹੀ ਲਾਲ ਹੋਈ ਵੀ।
ਚੱਲਿਆ।
ਆ ਜਾ ਮੂਹਰੇ ਨੂੰ ਆ ਜਾ।
ਪਹਿਲਾਂ ਉੱਛਲ ਲੱਗ ਗਿਆ।
ਇਹ ਤਾਂ ਚੱਲਿਆ ਨਾ, ਬੰਦਾ ਫੜਿਆ ਸੀ।
ਅੱਛਾ। ਸਰਪੰਚ।
ਠੀਕ ਹੈ ਜੀ।
ਤੇਰਾ ਉਸਤਾਦ ਨਹੀਂ ਆਇਆ, ਸਾਹਿਬਜੋਤ?
ਉਹਨੂੰ ਵੀ ਬੁਖਾਰ ਹੈ।
ਅੱਛਾ।
ਮੈਂ ਤਾਂ ਆਪ ਆਪਣੀ ਦਵਾਈ ਲੈ ਕੇ ਆਇਆ ਮੈਂ।
ਬਸ ਠੀਕ ਹੈ, ਠੀਕ ਹੈ। ਆ ਖੇਤ ਆ ਗਏ ਤੁਹਾਡੇ?
ਮੈਂ ਡਾਕਟਰ ਲਵਲੀ ਬੈਗ ਰੱਖਿਆ ਹੋਇਆ।
ਬਹੁਤ ਦੂਰ ਆ ਗਏ ਆ, ਪਿੰਡ ਦੇ ਨਿਕਲੇ।
ਤੁਹਾਡੇ ਖੇਤ ਆ, ਤੁਹਾਡੇ ਖੇਤ ਆ ਗਏ।
ਭਾਈ, ਹੁਣ ਦੂਏ ਲੰਗਰ ਖਾਣਾ। ਰੋਕ ਲਿਓ ਜੀ।
ਹਾਂ ਵੀ, ਛਕਿਆ ਦਾ ਲੰਗਰ? ਪਰੌਂਠੇ ਸਵਾਦ ਤੇ ਹੈਂ।
ਹਾਂ ਪੰਚ।
ਪੰਚ, ਕਿਵੇਂ ਪਰੌਂਠੇ ਖਾ ਲਏ? ਲਓ ਜੀ, ਛਕਿਆ ਦਾ ਲੰਗਰ। ਘਨੌਲੀ ਪਹੁੰਚਣੇ ਵਾਲੇ ਆ। ਪਾਉਂਦੇ ਹੁਣ ਗਾਹਾਂ ਨੂੰ ਚਾਲੇ। ਚਲੋ, ਮੇਰੀ ਵੀਡੀਓ ਇੱਥੇ ਤੱਕ ਦੀ ਜੀ। ਬਾਕੀ ਫਿਰ ਅਗਲੇ ਬਲੌਗ 'ਚ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ।